ਟੀਮ ਨੇ, ਜਿਨ੍ਹਾਂ ਵਿੱਚ ਸ਼੍ਰੀ ਅਭਿਮਨਿਊ ਰਾਣਾ ਜੀ, ਸ਼੍ਰੀ ਵਿਜੇ ਕੁਮਾਰ ਜੀ ACP north ਤੇ ਅਮੋਲਕਦੀਪ ਜੀ SHO civil lines, ਇਹਨਾਂ ਨੇ ਆਪਣੇ ਇੱਕ ਐਫਰਟਸ ਦੇ ਨਾਲ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਕਰਨ ਵਾਲੇ ਗਰੋਹ ਨੂੰ, ਉਹਨਾਂ ਦੇ ਮੈਂਬਰਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਜਿਹੜਾ ਪਰਦਾਫਾਸ਼ ਕੀਤਾ। ਉਹਨਾਂ ਪਾਸੋਂ ਦੋ ਜਿਹੜੇ ਪਿਸਟਲਸ ਰਿਕਵਰ ਹੋਏ ਨੇ। ਇਹ ਵਿਅਕਤੀ ਆ ਜਿਹੜੇ ਇੰਟਰ ਸਟੇਟ ਕ੍ਰਾਈਮ ਕਰਦੇ ਸੀ ਫਾਇਰ ਆਰਮਸ ਨਾਲ। ਇਹ ਇੱਕ ਦੂਸਰੇ ਦੇ ਫਾਇਰਿੰਗ ਤੇ ਹੋਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਸੀ। ਇਹਨਾਂ ਤੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਸੀ। ਇਹ ਪੰਜ ਦੇ ਪੰਜ ਬੰਦੇ ਆ ਜਿਹੜੇ ਇਹ ਕੱਲ੍ਹ ਇੱਕ ਰਿਹਾਇਸ਼ੀ ਫਲੈਟ ਦੇ ਵਿੱਚੋਂ, ਖਰੜ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਪਾਸੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਨੇ। ਇਹਨਾਂ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਆ ਤਿੰਨ ਬੰਦਿਆਂ ਦੇ, ਤਿੰਨ ਬੰਦੇ, ਇਹ ਦੋ ਬੰਦੇ ਹਿਮਾਚਲ ਦੇ ਨੇ, ਤਿੰਨ ਬੰਦੇ ਪੰਜਾਬ ਦੇ ਨੇ। ਇਹਨਾਂ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਅਲੱਗ-ਅਲੱਗ ਪਰਚੇ ਦਰਜ ਸੀਗੇ, ਫਾਇਰਿੰਗ ਇੰਸੀਡੈਂਟ ਦੇ, ਅਟੈਂਪਟ ਟੂ ਮਰਡਰ ਦੇ ਤੇ ਹੋਰ NDPS ਦੇ ਪਰਚੇ ਦਰਜ ਸੀਗੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਉੱਥੋਂ MP ਤੋਂ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇ ਵਰ ਪਲੈਨਿੰਗ ਵੀ ਇੱਥੇ ਆਪਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਿਮੀਨਲਸ ਨੂੰ ਆ ਜਿਹੜਾ ਇਹਨਾਂ ਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਅੰਜਾਮ ਦੇਣਾ ਸੀ। ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਨੇ ਇਸ ਅਗਾਊਂ ਸੂਚਨਾ ਦੇ ਆਧਾਰ ਤੇ ਇੱਕ ਇਫੈਕਟਿਵਲੀ ਕੰਮ ਕਰਕੇ, ਸਾਇੰਟੀਫਿਕਲੀ, ਟੈਕਨੀਕਲੀ ਤਫਤੀਸ਼ ਤੋਂ ਮਦਦ ਲੈ ਕੇ ਇਹਨਾਂ ਨੂੰ ਅਰੈਸਟ ਕਰਕੇ ਜਿਹੜਾ ਉਹ ਗੈਂਗਵਾਰ ਦਾ ਜਿਹੜਾ ਕ੍ਰਾਈਮ ਹੋਣਾ ਸੀ, ਉਹ ਅਵਰਟ ਕਰ ਲਿਆ।
ਹੁਣ ਤੱਕ ਸਰ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਨੇ?
ਇਹਨਾਂ ਵਾਰਦਾਤਾਂ ਜਿਹੜੀਆਂ ਰਜਿਸਟਰਡ ਨੇ ਐਜ਼ ਆਫ now, ਜਿਹੜੀਆਂ ਸਾਡੇ ਨੌਲੇਜ ਆਈਆਂ ਨੇ, ਇੱਕ ਵਿਅਕਤੀ ਨੇ 6 ਕੇਸ ਦਰਜ ਨੇ ਜਿਹੜੇ ਰਜਿਸਟਰਡ ਨੇ, ਦੂਸਰੇ ਤੇ ਦੋ ਨੇ, ਤੀਸਰੇ ਤੇ ਵੀ ਦੋ ਨੇ। ਇਹ ਸਾਰੇ ਇਹਨਾਂ 'ਚ ਆਰਮਜ਼ ਐਕਟ, ਮਤਲਬ ਫਾਇਰਿੰਗ ਇੰਸੀਡੈਂਟਸ ਤੇ ਅਟੈਂਪਟ ਟੂ ਮਰਡਰ ਇਨਵੋਲਵਮੈਂਟ ਹੈਗੀ ਆ।
ਸਰ, ਕਿੱਥੋਂ ਦੇ ਰਹਿਣ ਵਾਲੇ ਆ, ਕੀ ਨਾਮ ਇਹਨਾਂ ਦਾ?
ਇਹ ਤਿੰਨ ਵਿਅਕਤੀ ਪੰਜਾਬ ਦੇ ਰਹਿਣ ਵਾਲੇ ਆ, ਪੰਜਾਬ ਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਜਿਨ੍ਹਾਂ 'ਚ ਜੈ ਸ਼ਰਮਾ ਉਰਫ ਸੁੱਖਾ ਅੰਮ੍ਰਿਤਸਰੀਆ, ਪੁੱਤਰ ਸੰਦੀਪ ਸਿੰਘ, ਗੁਰੂ ਨਾਨਕਪੁਰਾ, ਕੋਟ ਖਾਲਸਾ, ਅੰਮ੍ਰਿਤਸਰ। ਨਿਖਿਲ ਸ਼ਰਮਾ, ਇਹ ਵੀ ਅੰਮ੍ਰਿਤਸਰ ਦਾ ਹੈ। ਮੋਹਣੀ ਪੁੱਤਰ ਰਾਜੂ, ਇਹ ਵੀ ਅੰਮ੍ਰਿਤਸਰ ਦਾ। ਬਾਕੀ ਦੋ ਜਿਹੜੇ ਕਰਨ ਸ਼ਰਮਾ ਤੇ ਅਰਪਿਤ ਠਾਕੁਰ, ਇਹ ਦੋਨੇ ਬਿਲਾਸਪੁਰ ਹਿਮਾਚਲ ਦੇ ਨੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਯਾਰ?
ਇਹਨਾਂ ਦੀ ਉਮਰ 18 20, 18 20 ਸਾਲ ਦੀ ਉਮਰ ਦੇ ਵਿੱਚ ਨੇ। ਇਹ ਆਪਸ 'ਚ ਇਹਨਾਂ ਨੇ ਇੱਕ ਸੁੱਖਾ ਪਿਸਤੌਲ ਅੰਮ੍ਰਿਤਸਰੀਆ ਨਾਂ ਦੇ ਗਰੁੱਪ ਦੇ ਨਾਂ ਤੇ ਇੱਕ ਮਸ਼ਹੂਰ ਜਿਹੜਾ ਵਿਅਕਤੀ ਆ, ਉਹਦੇ ਨਾਂ ਤੇ ਇਹ ਜਿਹੜਾ ਆਪਣਾ ਇੱਕ ਗੈਂਗ ਸਿੰਡੀਕੇਟ ਐਸਟੈਬਲਿਸ਼ ਕੀਤਾ ਸੀਗਾ ਤੇ ਉਹੀ ਆਪਦਾ ਇੱਕ ਨਾਮਵਰ ਬਣ ਕੇ ਆਪਣੇ ਆਪ ਨੂੰ ਉਸ ਤਰੀਕੇ ਨਾਲ ਸ਼ੋਅ ਕਰਕੇ ਤੇ ਇਹ ਆਪਣੀ ਕਾਰਵਾਈ ਨੂੰ ਅੰਜਾਮ ਦਿੰਦੇ।
ਐਸੇ ਦੇ ਗਰੋਹ ਨਾਲ ਜਿਹੜੇ ਟਾਈ ਅਪ ਕੀਤਾ ਹਿਮਾਚਲ ਦੇ ਮੁੰਡਿਆਂ ਨਾਲ, ਕੀ ਉਹ ਥੋੜ੍ਹਾ ਆਪਣੇ ਮੁਲਾਜ਼ਮਾਂ ਨੂੰ ਮੁਸ਼ਕਲ ਨਹੀਂ ਪਏਗਾ? ਕਿਉਂਕਿ ਜਿੱਥੋਂ ਗੈਂਗ ਬਾਹਰ ਜਾ ਕੇ ਨਿਕਲਦੇ ਨੇ ਤੇ
ਇਹ ਆਲਰੇਡੀ ਜੀ ਕਿਉਂਕਿ ਕ੍ਰਾਈਮ 'ਚ ਇਨਵੋਲਵ ਸੀਗੇ, ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ। ਇਹ ਉਸ ਵਜ੍ਹਾ ਕਰਕੇ ਇਹ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿ ਰਹੇ ਸੀ। ਇਹਨਾਂ ਨੇ ਐਮਪੀ ਤੋਂ ਪਿਸਟਲ ਲੈ ਕੇ ਆਏ ਆ। ਇਹ ਖਰੜਾ ਜਿਹੜੇ ਉੱਥੇ ਕਿਰਾਏ ਦੇ ਮਕਾਨਾਂ 'ਤੇ ਉੱਥੇ ਲੈ ਕੇ ਆਪਣਾ ਉੱਥੇ ਰਹਿੰਦੇ ਸੀ ਤਾਂ ਕਿ ਪੁਲਿਸ ਤੋਂ ਇੱਥੋਂ ਹੀ ਬਚੇ ਰਹਿਣ, ਹਿਮਾਚਲ ਵਾਲੇ ਹਿਮਾਚਲ ਤੋਂ ਬਚੇ ਰਹਿਣ। ਇਹੀ ਕਾਰਨ ਸੀਗਾ ਕਿ ਇਹ ਇੱਥੇ ਨਹੀਂ ਠਹਿਰੇ ਸੀ ਤੇ ਮੋਹਾਲੀ ਵੀ ਠਹਿਰੇ ਸੀ।
ਤਾਂ ਸਰ, ਇਹ ਪੰਜੇ ਜਾਣੇ ਵਾਰਦਾਤਾਂ?
ਐਕਸਟੋਰਸ਼ਨ ਦਾ ਵੀ ਕੋਈ ਮਾਮਲੇ ਦਰਜ ਇਹਨਾਂ ਦੇ?
ਐਕਸਟੋਰਸ਼ਨ ਦੇ ਵੀ ਮਾਮਲੇ ਹੈਗੇ ਆ, ਐਕਸਟੋਰਸ਼ਨ, ਫਾਇਰਿੰਗ, ਸਾਰਾ ਕੁਝ ਹੀ ਰਲੇ ਮਿਲੇ ਹੈਗੇ ਨੇ। ਐਨਡੀਪੀਐਸ ਵੀ ਹੈਗੇ, ਸਾਰੇ ਹੈਗੇ
ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਨੇ। ਇਹ ਨਾਰਮਲ ਨੇ, ਕੋਈ ਪਲੱਸ 1 ਪੜ੍ਹਿਆ, ਪਲੱਸ 2 ਪੜ੍ਹਿਆ, ਕੋਈ 5-7 ਪੜ੍ਹਿਆ। ਨਾਰਮਲੀ ਮਤਲਬ ਆਪਣੇ ਤਰੀਕੇ ਨਾਲ ਕ੍ਰਾਈਮ ਦੇ ਵਿੱਚ ਪੈ ਗਏ ਤੇ ਕ੍ਰਾਈਮ 'ਚ ਇਨਵੋਲਵ ਹੋ ਗਏ।
ਐਡਿਕਟ ਵੀ ਹੈ ਸਰ ਕੋਈ, ਡਰੱਗ ਐਡਿਕਟ ਵੀ ਹੈ?
ਇਹ ਐਜ਼ ਆਫ now ਅਸੀਂ ਇਹਨਾਂ ਨੂੰ ਚੈੱਕ ਨਹੀਂ ਕੀਤਾ ਹਾਲੇ। ਹੁਣ ਸਮੇਂ ਦੌਰਾਨ ਜਿਹੜਾ ਇਹਨਾਂ ਦਾ ਕੋਈ ਟੈਸਟ ਕਰਾਵਾਂਗੇ, ਇਨਵੈਸਟੀਗੇਸ਼ਨ ਕਰਾਂਗੇ ਤੇ ਉਹ ਪਤਾ ਲੱਗੇਗਾ।
ਪਰ ਸਰ, ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਪੰਜਾਬ ਤੇ ਹਿਮਾਚਲ ਦਾ ਇਕੱਠਾ ਗੈਂਗ ਗੈਂਗ ਬਣਿਆ ਹੋਇਆ ਇਸ ਤਰ੍ਹਾਂ।
ਇਹ ਜਦੋਂ ਕਿਸੇ ਨੂੰ ਅਰੈਸਟ ਕਰਦੇ ਆ, ਕੋਈ ਨਾ ਕੋਈ ਜੇਲ੍ਹ 'ਚ ਚਲਿਆ ਜਾਂਦਾ, ਕੋਈ ਜੇਲ੍ਹ 'ਚੋਂ ਮਿਲ ਜਾਂਦੇ ਨੇ। ਇਸ ਤਰੀਕੇ ਦੇ ਇਹਨਾਂ ਦੇ ਕੋਈ ਨਾ ਕੋਈ ਜਿਹੜੇ ਰਿਲੇਸ਼ਨ ਡਿਵੈਲਪ ਹੋ ਜਾਂਦੇ ਨੇ। ਕ੍ਰਿਮੀਨਲ ਬੰਦਾ ਉਹ ਭਾਵੇਂ ਪੰਜਾਬ ਦਾ, ਭਾਵੇਂ ਹਰਿਆਣੇ ਦਾ, ਭਾਵੇਂ ਹਿਮਾਚਲ ਦਾ, ਕ੍ਰਿਮੀਨਲ ਦਾ ਕ੍ਰਿਮੀਨਲ ਹੀ ਆ। ਕ੍ਰਿਮੀਨਲ ਨੇ ਕ੍ਰਿਮੀਨਲਸ ਨਾਲ ਰਲ ਕੇ ਕ੍ਰਾਈਮ ਦਾ ਸੈਟਅਪ ਖੜ੍ਹਾ ਕਰਨਾ ਗਾ। ਇਹਦੇ ਲਈ ਕਿਸੇ ਕਿਹੜੀ ਸਟੇਟ ਦਾ ਹੈ, ਕਿੱਥੋਂ ਦਾ ਹੈ, it hardly matters.
ਕਿਹੜੇ ਗੈਂਗ ਦੇ ਨਾਲ ਇਹਨਾਂ ਦੇ ਤਾਲੁਕ ਹੈਗੇ ਨੇ? ਕੁਝ ਵੱਡਾ ਗੈਂਗਸਟਰ ਵੀ ਜਿਹੜਾ ਇਨਵੋਲਵ ਹੋਵੇ?
ਇਹ ਸੁੱਖਾ ਪਿਸਟਲ ਅੰਮ੍ਰਿਤਸਰੀਆ ਹੀ ਆ। ਇਹਦੀ ਬੈਕਗ੍ਰਾਉਂਡ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਅੱਜ ਹੀ 8 ਤਰੀਕ 'ਚ ਅੱਜ ਹੀ ਅਸੀਂ ਅਰੈਸਟ ਕੀਤੇ ਆ।
ਜਿੱਥੇ ਤੁਸੀਂ ਕਹਿ ਰਹੇ ਹੋ ਕਿ ਕਿਸੇ ਗੈਂਗ ਨਾਲ, ਉਹ ਕਿਹੜਾ ਗੈਂਗ ਹੈ ਜਿਹਦੇ ਨਾਲ ਲੜਨਾ ਸੀ ਇਹਨਾਂ ਨੇ?
ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਨਾ ਡਿਕਲੇਅਰ ਕਰੀਏ ਤਾਂ ਚੰਗੀ ਗੱਲ।
ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਵੀ
ਅਸੀਂ ਉਹਨਾਂ ਨੂੰ ਵੀ ਟਰੇਸ ਕਰਕੇ ਅਸੀਂ ਉਹਨਾਂ ਨੂੰ ਵੀ ਅਸੀਂ ਕਿਸ ਤਰੀਕੇ ਨਾਲ ਬੁੱਕ ਕਰਨੇ ਦੇ ਤਾਕ 'ਚ ਹੈਗੇ ਹਾਂ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇਹ 'ਚ ਸ਼ਰਮਾ ਨਾਂ ਦੇ ਤਿੰਨ ਚਾਰ ਜਾਣੇ ਨੇ, ਇਹਨਾਂ ਦਾ ਆਪਸ ਵਿੱਚ ਕੋਈ ਰਿਸ਼ਤੇਦਾਰੀ ਵੀ ਹੈਗੀ ਜੀ?
ਸਾਨੂੰ ਐਜ਼ ਆਫ now ਅਜਿਹਾ ਨਹੀਂ ਹੈਗਾ। ਇੱਕ ਸ਼ਰਮਾ, ਦੂਸਰੇ ਠਾਕੁਰ ਨੇ। ਇਹਨਾਂ ਦਾ ਇਹ ਅਸੀਂ ਵੈਰੀਫਾਈ ਕਰਾਂਗੇ। ਅਸੀਂ ਅਰਲੀ ਮਾਰਨਿੰਗ ਅੱਜ ਤੇ ਅਰੈਸਟ ਪਾਈ ਹੈ ਇਹਨਾਂ ਦੀ, ਅੱਜ ਹੀ ਫੜੇ ਨੇ ਤੇ ਜਿਸ ਤਰ੍ਹਾਂ ਦਾ ਇੰਟਰੋਗੇਸ਼ਨ ਦੌਰਾਨ ਜੋ ਸਾਹਮਣੇ ਆਵੇਗਾ, ਬਾਕੀ ਜਿਹੜੇ ਤੱਥਾਂ ਦਾ ਅਸੀਂ ਉਜਾਗਰ ਫੇਰ ਕਰ ਸਕਦੇ ਹਾਂ।
ਤੇ ਜਿਹੜੀ ਐਕਸਟੋਰਸ਼ਨ ਹੈ, ਕਿੰਨੀ ਕੁ ਲੈ ਚੁੱਕੀ ਹੈ ਅੱਜ ਤੱਕ, ਕੋਈ ਗੱਲ ਸਾਹਮਣੇ ਆਈ ਹੈ?
ਇਹ ਇਨਵੈਸਟੀਗੇਸ਼ਨ ਜਾਂ ਡਾਇਰੈਕਟਲੀ ਮਤਲਬ ਐਜ਼ ਆਫ now ਅਸੀਂ ਇਹਨੂੰ ਕਲੈਰਿਟੀ ਨਾਲ ਤੁਹਾਨੂੰ ਕਲੀਅਰ ਨਹੀਂ ਕਰ ਸਕਦੇ, but they are heinous crime ਕਰਨ ਦਾ ਇਹਨਾਂ ਨੇ ਆਪਣਾ ਇੱਕ ਸਿੰਡੀਕੇਟ ਟਾਈਪ ਬਣਾਇਆ ਵਾ ਸੀਗਾ। ਤਾਂ ਹੀ ਉਹ ਇਹ ਦੂਸਰੇ ਗਰੁੱਪਾਂ ਦੇ ਨਾਲ ਆਪਸ 'ਚ ਖਹਿਬਾਜ਼ੀ ਕਰਕੇ ਉਹਨਾਂ ਤੋਂ ਅੱਗੇ ਨਿਕਲਣ ਦੇ ਚੱਕਰ ਦੇ ਵਿੱਚ, ਆਪਦੀ ਤਾਕ ਜਮਾਉਣ ਦੇ ਵਿੱਚ ਉਹਨਾਂ ਦੇ ਨਾਲ ਇਹ ਮੁਕਾਬਲੇ ਕਰਦੇ ਸੀ ਤੇ ਉਸ ਮੁਕਾਬਲਿਆਂ ਤਹਿਤ ਹੀ ਇਹਨਾਂ ਨੇ ਉਹਨਾਂ ਦਾ ਨੁਕਸਾਨ ਕਰਨ ਦਾ ਠਾਣਿਆ ਹੋਇਆ ਸੀ। ਜੇ ਇਹ ਨਾ ਫੜੇ ਜਾਂਦੇ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਅੰਮ੍ਰਿਤਸਰ 'ਚ ਕੋਈ ਜਿਹੜੀ ਵੱਡੀ ਗੈਂਗਵਾਰ ਦੀ ਕੋਈ ਵਾਰਦਾਤ ਹੋ ਜਾਂਦੀ।
ਕਿੰਨੀ ਕੁ
ਲੱਗਦਾ ਕਿ ਹੋਰ ਵੀ ਨੌਜਵਾਨ ਸ਼ਾਮਲ ਹੋਣਗੇ ਸਰ ਇਹਨਾਂ ਦੇ ਨਾਲ?
ਉਹ ਇੰਟਰੋਗੇਸ਼ਨ 'ਚ ਪਤਾ ਲੱਗੇਗਾ ਜੀ, ਜਿਹੜੇ ਵੀ ਹੋਣਗੇ ਇਸ ਨੂੰ ਕਾਬੂ ਕਰਾਂਗੇ।
ਕਿੰਨੀ ਕਾਮਯਾਬੀ ਸਮਝਦੇ ਹੋ ਜੀ ਇਸ ਚੀਜ਼ ਨੂੰ?
ਇਹ ਫੇਮ ਕਮਾਉਣ ਲਈ ਕਰਦੇ?
ਕਿਉਂਕਿ ਬੜਾ, ਜਿਸ ਤਰ੍ਹਾਂ ਤੁਸੀਂ ਦੱਸਿਆ, ਖੁੰਖਾਰ ਗੈਂਗ ਹੈ।
ਬਹੁਤ ਵੱਡੀ ਕਾਮਯਾਬੀ ਹੈ ਜੀ। ਆਰਗੇਨਾਈਜ਼ਡ ਕ੍ਰਾਈਮ, ਇਹ ਨਵੀਂ ਆਈਪੀਸੀ ਦੇ ਵਿੱਚ 111 ਬੀਐਨਐਸ ਧਾਰਾ ਜਿਹੜੀ ਉਹ ਸਪੈਸ਼ਲੀ ਨਵੇਂ ਕਾਨੂੰਨ 'ਚ ਸ਼ਾਮਲ ਕੀਤੀ ਗਈ ਆ, ਜਿਹਦੇ 'ਚ ਕੋਈ ਦੋ ਵਿਅਕਤੀ ਜਾਂ ਦੋ ਤੋਂ ਵੱਧ ਵਿਅਕਤੀ, ਘੱਟੋ ਘੱਟ ਦੋ ਵਿਅਕਤੀ ਜਿਨ੍ਹਾਂ 'ਤੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਹੋਵੇ, ਜੇ ਉਹ ਰਲ ਕੇ ਅਜਿਹੀ ਵਾਰਦਾਤ ਕਰਦੇ ਨੇ, ਉਹਨਾਂ ਦੇ ਨਾਲ ਜਿਹੜੇ ਨਵੇਂ ਵਿਅਕਤੀ, ਭਾਵੇਂ ਉਹਨਾਂ ਦਾ ਕੋਈ ਕ੍ਰਾਈਮ ਨਾ ਵੀ ਹੋਵੇ, ਜਿਹੜੇ ਉਹਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਸਾਰਿਆਂ ਨੂੰ ਉਹ ਸੇਮ ਅਫੈਂਸ ਦੇ ਵਿੱਚ ਪੈਰਲਲ ਰੱਖ ਕੇ 111 BNS ਧਾਰਾ ਨਵੇਂ ਕਾਨੂੰਨਾਂ ਤਹਿਤ ਐਸਟੈਬਲਿਸ਼ ਹੋਈ ਆ, ਉਹਨਾਂ ਤਹਿਤ ਇਹਦਾ ਪਰਚਾ ਦਰਜ ਕੀਤਾ ਗਿਆ। ਇਹ ਇੱਕ ਗੈਂਗ ਵਾਰਸ ਨੂੰ, ਆਰਗੇਨਾਈਜ਼ ਕ੍ਰਾਈਮਸ ਨੂੰ ਠੱਲ੍ਹ ਪਾਉਣ ਲਈ ਆ ਜਿਹੜੀ ਨਵੀਂ ਧਾਰਾ ਹੈਗੀ ਆ, ਜਿਹੜੀ ਕਿ ਪੁਰਾਣੇ ਕਾਨੂੰਨਾਂ ਵਿੱਚ ਨਹੀਂ ਸੀ, ਉਹਦੇ ਤਹਿਤ ਇਹ ਪਰਚਾ ਦਰਜ ਕੀਤਾ ਗਿਆ।
ਸਰ, ਜਿਸ ਤਰ੍ਹਾਂ ਇਹ
ਤੇ ਇਹ ਆਪਣੇ ਆਪ ਦਾ ਅੰਮ੍ਰਿਤਸਰ ਦਾ ਪਹਿਲਾ ਪਰਚਾ ਹੈ ਵਾਲਾ ਇੱਦਾਂ ਦਾ?
ਹਾਂਜੀ, ਇਹ ਅੰਮ੍ਰਿਤਸਰ ਦਾ ਪਹਿਲਾ ਪਰਚਾ ਜਿਹੜਾ ਇੱਦਾਂ ਦਾ ਹੈਗਾ ਤੇ ਹੋ ਸਕਦਾ ਬਾਕੀ ਜ਼ਿਲ੍ਹਿਆਂ ਦਾ ਸਾਨੂੰ ਪਤਾ ਨਹੀਂ, ਲਾਈਕਲੀ ਚਾਂਸਸ ਆ ਕਿ ਇਹ ਹੋਪਫੁਲੀ ਸ਼ਾਇਦ ਸਟੇਟ ਦਾ ਹੀ ਪਹਿਲਾ ਪਰਚਾ ਹੋਵੇ।
ਜੀ।
ਤੇ ਸਰ, ਜਿੱਦਾਂ ਇਹ ਹਥਿਆਰ ਜੋ ਹੈਗਾ, ਇਹ ਆਪ ਲੈ ਕੇ ਆਏ ਸੀਗੇ ਜਾਂ ਕਿੱਥੇ, ਮਤਲਬ ਕਿ ਇੱਥੇ ਕਿਸੇ ਨੇ ਦਿੱਤਾ ਸੀ?
ਹਾਂਜੀ, ਇਹ ਆਪ ਲੈ ਕੇ ਆਏ ਸੀ। ਇਹ 3-4 ਦਿਨ ਉੱਥੇ ਸਾਨੂੰ ਇਨਫੋਰਮੇਸ਼ਨ ਸੀ, ਅਸੀਂ ਇਹਨਾਂ ਨੂੰ ਵਾਚ ਕਰਦੇ ਸੀ। 3-4 ਦਿਨ ਉੱਥੇ ਜੰਗਲਾਂ ਦੇ ਵਿੱਚ, ਖੰਡਵਾ ਮੱਧ ਪ੍ਰਦੇਸ਼ ਦੇ ਵਿੱਚ ਹੈਗਾ, ਉੱਥੇ ਰੁਕੇ ਹੋਏ ਸੀ। ਅਸੀਂ ਰੈਗੂਲਰਲੀ ਇਹਨਾਂ ਨੂੰ ਫੋਲੋ ਕਰ ਰਹੇ ਸੀਗੇ। ਉਸ ਇਨਫੋਰਮੇਸ਼ਨ ਦੇ ਤਹਿਤ ਅਸੀਂ ਫੋਲੋ ਕਰਦਿਆਂ ਕਰਦਿਆਂ ਇਹਨਾਂ ਨੂੰ ਜਦੋਂ ਇਹ ਉੱਥੇ ਆ ਕੇ ਰਾਤ ਠਹਿਰੇ ਨੇ, ਅਸੀਂ ਸਵੇਰੇ ਕਾਬੂ ਕਰ ਲਿਆ।
ਸਰ, ਵੈਪਨ ਕੰਟਰੀ ਮੇਡ ਨੇ ਜਿਹੜੇ ਫੜੇ?
ਇਹਨੂੰ
ਹਾਂਜੀ, ਕੰਟਰੀ ਮੇਡ ਨੇ।
ਤੇ ਸਰ, ਇਹ ਜੰਗਲਾਂ 'ਚ ਰਹਿੰਦੇ ਸੀ ਐਮਪੀ ਦੇ ਵਿੱਚ ਕਿ?
ਉਥੋਂ ਵੈਪਨ ਲੈਣ ਦੇ ਪਰਪਸ ਦੇ ਲਈ ਜਿਹੜਾ ਸਾਡਾ ਹੈਗਾ ਫੋਲੋ ਕਰਦੇ ਸੀ। ਵੈਪਨ ਲੈਣ ਦੇ ਲਈ ਉੱਧਰ ਇਹਨਾਂ ਦੀ ਮਤਲਬ ਇਨਫੋਰਮੇਸ਼ਨ ਮੁਤਾਬਕ ਉੱਥੇ ਗਏ ਹੋਏ ਸੀ ਤੇ ਉੱਥੇ ਟਿਕੇ ਹੋਏ ਸੀ।
ਅੱਜ ਕੱਲ੍ਹ ਸਰ ਇੱਕ ਨਵਾਂ ਟ੍ਰੈਂਡ ਚੱਲ ਰਿਹਾ ਕਿ ਜਿਹੜੇ ਕਾਲਸ ਕਰਦੇ ਨੇ, ਇਹ ਰੈਗੂਲਰ ਨੰਬਰਸ ਤੋਂ ਨਹੀਂ ਕਰਦੇ ਕੋਈ, ਇਹਨਾਂ ਨੇ ਨਵੀਂ ਚੀਜ਼ ਬਣਾਈ, ਉਹ ਵੀ ਇਹਦੇ 'ਚ ਸ਼ਾਮਲ ਹੈ ਜੀ ਇਹਦੇ 'ਚ?
ਅਜਿਹਾ ਕੁਛ ਨਹੀਂ, ਉਹ ਵਰਚੁਅਲ ਨੰਬਰਸ ਹੁੰਦੇ ਨੇ ਜਿਹੜੇ ਕਾਲ ਕਰਦੇ ਨੇ। ਬੰਦਾ ਬੈਠਾ ਕਿਤੇ ਵੀ ਹੋਵੇ, ਉਹ ਨਜ਼ਰ ਆਊਗਾ ਵੀ ਸ਼ਾਇਦ ਉਹ ਹਾਂਗਕਾਂਗ ਬੈਠਾ, ਸ਼ਾਇਦ ਉਹ ਕੈਨੇਡਾ ਬੈਠਾ। ਉਹ ਵਰਚੁਅਲ ਨੰਬਰ ਦੀ ਮਦਦ ਦੇ ਨਾਲ ਅੱਜ ਕੱਲ੍ਹ ਜਿਹੜੇ ਫਿਰੌਤੀਆਂ ਮੰਗਣ ਵਾਲੇ ਇੱਦਾਂ ਭਾਵੇਂ ਗੁਆਂਢ 'ਚ ਹੀ ਬੈਠਾ ਹੋਵੇ, ਉਹ ਆਪਣੀ ਪਛਾਣ ਦੇ ਕੇ ਲੋਕਾਂ ਨੂੰ ਡਰਾਉਣ ਦੇ ਲਈ ਵੀ ਤੇਰੇ ਕੋਲ ਇੰਨੀਆਂ ਗੱਡੀਆਂ ਨੇ, ਤੇਰਾ ਬੱਚਾ ਇਸ ਸਕੂਲ 'ਚ ਜਾਂਦਾ, ਇੱਕ ਜਸਟ ਹਊਆ ਕ੍ਰੀਏਟ ਕਰਨ ਦੇ ਲਈ, ਪਰ ਉਹ ਇੱਥੇ ਹੀ ਬੈਠੇ ਹੁੰਦੇ ਨੇ। ਉਹ ਵਰਚੁਅਲ ਨੰਬਰ ਦਾ ਯੂਜ਼ ਕਰਦੇ ਸੀ।
ਪਰ ਇਹ ਵੀ ਕਰ ਰਹੇ ਸੀ ਜੀ?
ਹਾਂਜੀ, ਇਹ ਇਨਵੈਸਟੀਗੇਸ਼ਨ ਦੌਰਾਨ ਐਸਟੈਬਲਿਸ਼ ਹੋਏਗਾ ਡੈਫੀਨੇਟਲੀ। ਜਿੰਨੇ ਵੀ ਕ੍ਰਿਮੀਨਲ ਨੇ ਅੱਜ ਕੱਲ੍ਹ, ਇਹ ਜਿਹੜੀ ਟੈਕਨੋਲੋਜੀ ਆ, ਉਹ ਵੀ ਇਹਦਾ ਪੂਰਾ ਬੈਨੀਫਿਟ ਲੈਂਦੇ ਨੇ।
ਤੇ ਸਰ, ਇਹ ਕਿੰਨੇ ਕਿੰਨੇ ਪੈਸੇ ਲੈ ਕੇ ਆਏ ਸੀ ਉੱਥੋਂ ਜਿਹੜਾ ਹੈਗਾ ਸੀ, ਕਿੰਨੇ ਕੁ ਪੈਸੇ ਦਿੱਤੇ ਸੀ ਉਹਨਾਂ ਨੂੰ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਆ। ਨਾਰਮਲੀ 30,000 ਰੁਪਏ, 35,000 ਰੁਪਏ ਤੇ ਉੱਥੋਂ ਲੈ ਆਉਂਦੇ ਨੇ, ਜਾਂ ਕਈ ਕੀ ਕਰਦੇ ਨੇ, ਉੱਥੋਂ ਲਿਆ ਕੇ ਇੱਥੇ ਜਿਹੜੇ ਹੋਰ ਆਪਦੇ ਜਿਹੜੇ ਸਾਥੀ ਆ ਗੈਂਗਸ ਦੇ, ਉਹਨਾਂ ਨੂੰ ਥੋੜ੍ਹਾ ਜਿਹਾ ਪ੍ਰੋਫਿਟ ਲੈ ਕੇ ਗਾਂਹ ਵੇਚ ਦਿੰਦੇ ਨੇ। ਇਹ ਕਈ ਤਰ੍ਹਾਂ ਦੇ ਕੰਮ ਆ ਇੱਦਾਂ ਜਿਹੜੇ ਚੱਲਦਾ ਹੈ।
ਤਾਂ ਸਰ, ਇਹ ਸੋਸ਼ਲ ਮੀਡੀਆ ਮਤਲਬ ਕਿ ਕੰਟੈਕਟ ਕਿੱਦਾਂ ਕਰਦੇ ਆ ਇਹ ਉੱਥੇ ਦੇ ਬੰਦਿਆਂ ਦੇ ਨਾਲ? ਜਿੱਦਾਂ ਸੋਸ਼ਲ ਮੀਡੀਆ ਤੋਂ ਵੀ ਪਿੱਛੇ ਵੀ ਆਇਆ ਸੀ ਕਿ ਉੱਥੇ ਮਤਲਬ ਕਿ ਜਿਹੜੇ ਹੈਗੇ ਆ ਬੰਦੇ ਜਿਹੜੇ ਹੈਗੇ ਆ, ਉਹ ਗੱਲ ਗੁੱਲ ਕਰਦੇ ਆ ਜਾਂ ਹਥਿਆਰ ਵੀ ਵੇਚਦੇ ਆ, ਪਿੱਛੇ ਬੰਦੇ ਵੀ ਕਾਬੂ ਕੀਤੇ ਸੀ ਜੋ ਮਤਲਬ ਇੱਦਾਂ ਕਰਦੇ ਸੀ।
ਇਹ ਕਈ ਕਈ ਤਰ੍ਹਾਂ ਦੇ ਤਰੀਕੇ ਹੁੰਦੇ ਨੇ। ਕੋਈ ਜੇਲ੍ਹਾਂ 'ਚੋਂ ਮਿਲ ਜਾਂਦੇ ਨੇ, ਜੇਲ੍ਹ 'ਚੋਂ ਕੋਈ ਹੋਰ ਪਹਿਲਾਂ ਲੈ ਕੇ ਆਇਆ ਹੁੰਦਾ, ਕੋਈ ਬਾਅਦ 'ਚ ਲੈ ਕੇ ਆਇਆ ਹੁੰਦਾ। ਸੋਸ਼ਲ ਮੀਡੀਆ ਵੀ ਆ, there are number of ways ਜਿਵੇਂ ਕੰਟੈਕਟ ਕਰ ਲੈਂਦੇ ਨੇ।
ਤੇ ਸਰ, ਇਹਨਾਂ ਕੋਲ ਮੋਬਾਈਲ ਵੀ ਬਰਾਮਦ ਹੋਏ?
ਹਾਂਜੀ, ਮੋਬਾਈਲ ਬਰਾਮਦ ਹੋਏ ਨੇ, ਅਰੈਸਟ ਕੀਤੇ ਨੇ ਬੰਦੇ।
ਸਰ, ਵੱਡੀ ਗਿਣਤੀ ਦੇ ਵਿੱਚ ਜਿਹੜੇ ਵੈਪਨ ਨੇ ਉਹ ਮੱਧ ਪ੍ਰਦੇਸ਼ ਤੋਂ ਹੀ ਆ ਰਹੇ ਨੇ, ਡਿਲੀਵਰੀ ਜਾਂ ਦਿੱਤੀ ਜਾਂਦੀ ਹੈ ਕਈਆਂ ਵਾਰ ਤੇ ਕਈ ਉੱਥੋਂ ਲੈ ਕੇ ਆਉਂਦੇ ਨੇ। ਉਹਨਾਂ ਦੇ ਉੱਤੇ ਨਕੇਲ ਕੱਸਣ ਲਈ ਕੀ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਉਹ ਗੌਰਮੈਂਟ ਪੱਧਰ 'ਤੇ ਜਿਹੜੀ ਉਸ ਸਟੇਟ ਦੇ ਨਾਲ ਜਿਹੜਾ ਮੈਟਰ ਜਿਹੜਾ ਟੇਕ ਅਪ ਕੀਤਾ ਜਾ ਰਿਹਾ, ਤੇ ਜਿਹੜੇ ਉੱਥੋਂ ਆ ਰਹੇ ਨੇ, ਅਸੀਂ ਤਾਂ ਉਹਨਾਂ ਨੂੰ ਅਰੈਸਟ ਕਰਕੇ, ਕਾਬੂ ਕਰਕੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਇਹਨਾਂ ਦੇ ਜੋ ਮੇਨ ਟਾਰਗੇਟਸ ਹੁੰਦੇ ਆ, ਕੀ ਉਹ ਫੈਮਿਲੀ ਲਾਈਕ ਦੁਸ਼ਮਣੀ ਹੁੰਦੀ ਹੈ ਜਾਂ ਕੀ ਹੈ ਇਹਨਾਂ ਦਾ ਜੋ ਇਹਨਾਂ ਦੇ ਮੇਨ ਟਾਰਗੇਟਸ ਹੁੰਦੇ ਨੇ?
ਟਾਰਗੇਟ ਆਪਸ 'ਚ ਈਰਖਾਵਾਦੀ, ਆਪਸ 'ਚ ਕੋਈ ਜਿਹੜੀ ਆ ਵੈਰ ਵਿਰੋਧ ਕੱਢਣਾ ਜਾਂ ਕਿਸੇ ਹੋਰ ਦਾ ਵੈਰ ਵਿਰੋਧ ਕੱਢ ਕੇ ਉਹਨਾਂ ਤੋਂ ਕੋਈ ਪੈਸੇ ਚੱਕ ਲੈਣੇ, ਕਈ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਹੁੰਦੇ ਨੇ, ਕੋਈ ਵੀ ਹੋ ਸਕਦਾ। ਜਿਵੇਂ ਇਹਦੇ ਵਿੱਚ ਇਹਨਾਂ ਦਾ ਆਪਦੇ ਗੈਂਗਵਾਰ ਦੇ ਨਾਲ, ਦੂਸਰਿਆਂ ਦੇ ਨਾਲ ਹੀ ਆਪਦੀ ਹੈਗੀ ਸੀਗੀ ਲਾਗਤਬਾਜੀ ਸੀ, ਉਹ ਇਹ ਬਦਲਾ ਲੈਣਾ ਮੰਗਦੇ ਸੀ।
ਠੀਕ ਹੈ ਜੀ।
ਤੇ ਫੇਮ ਫੇਮ ਕਮਾਉਣ ਲਈ ਜਿੱਦਾਂ ਇਹ ਮੇਰਾ ਕੰਮ ਕਰਦੇ ਸੀ।
ਫੇਮ, ਪੈਸਾ, ਸਾਰਾ ਕੁਝ ਹੀ ਰਲਿਆ ਮਿਲਿਆ ਕੰਮ ਆ।
ਠੀਕ ਹੈ ਸਰ,
ਠੀਕ ਹੈ ਜੀ।
Thank you ਜੀ।